ਦੇਖੋ ਤੇ ਉਹ 50 ਸਾਲ ਐਸਜੀਪੀਸੀ ਮੈਂਬਰ ਰਹੇ ਇਹ ਕੋਈ ਛੋਟੀ ਗੱਲ ਇਹਦਾ ਮਤਲਬ ਕਿ ਡੀ ਡੂੰਗੀ ਜਣਾ ਜੜੀਆਂ ਉਹ ਸਿੱਖੀ ਚ ਖਾਲਸਾ ਪੰਥ ਚ ਉਹਨਾਂ ਦੀਆਂ ਸੀਗੀਆਂ ਤੇ ਇਹ ਐਵੇਂ ਤਾਂ ਬਣਦੀਆਂ ਨਹੀਂ ਤੇ ਸਿਬਰਨਜੀਤ ਸਿੰਘ ਮਾਨ ਸਾਹਿਬ ਨਾਲ ਉਹਨਾਂ ਦਾ ਅਖੀਰਲੀ ਜਿਹੜੀ ਇਲੈਕਸ਼ਨ ਸੀ ਉਹਨਾਂ ਨਾਲ ਉਹਨਾਂ ਦਾ ਮੁਕਾਬਲਾ ਸੀ ਤੁਸੀਂ ਅੰਦਾਜ਼ਾ ਲਾਓ ਤੇ ਉਹਨਾਂ ਨੂੰ ਜਿੱਤ ਪ੍ਰਾਪਤ ਉਦੋਂ ਬਾਅਦ ਪੋਲਿਟਿਕਸ ਦੇ ਵਿੱਚ ਸਰਦਾਰ ਜਗਦੀਪ ਸਿੰਘ ਚੀਮਾ ਸਾਹਿਬ ਜਿਨ੍ਹਾਂ ਨੇ ਇਹ ਗੱਲ ਦੱਸੀ ਹੈ ਆਪਣੇ ਦੇਖੋ ਇਹ ਪਰਿਵਾਰ ਇਹ ਪਰਿਵਾਰ ਵੀ ਬਾਦਲ ਸਾਹਿਬ ਹੋਏ ਤਲਵੰਡੀ ਸਾਹਿਬ ਹੋਏ ਤੋੜਾ ਸਾਹਿਬ ਹੋਏ ਇਹ ਪਰਿਵਾਰ ਵੀ ਉਹ ਬਰਾਬਰ ਦੇ ਪਰਿਵਾਰ ਚੀਮਾ ਪਰਿਵਾਰ ਮੈਂ ਐਵੇਂ ਹੀ ਨਹੀਂ ਕਹਿੰਦਾ ਸਾਡੀ ਇਹਨਾਂ ਦੇ ਰਿਸ਼ਤੇਦਾਰ ਗੜੇ ਤੋਂ ਸਾਡੇ ਬਾਬਾ ਜੀ ਜਰੰਦਰ ਕੈਂਟ ਦੀ ਮੈਂ ਗੱਲ ਕਰ ਰਿਹਾ ਇਹ ਸਰਦਾਰ ਬੈਂ ਸਿੰਘ ਜੀ ਜਦੋਂ ਮੁੱਖ ਮੰਤਰੀ ਸੀ ਉਦੋਂ ਪਹਿਲਾਂ ਵੀ ਉਹਨਾਂ ਦੇ ਨਾਲ ਐਮ.ਐਲ.ਏ ਰਹੇ ਉਦੋਂ ਬਾਅਦ ਵੀ ਸਾਡਾ ਰਿਸ਼ਤਾ ਇਸੇ ਤਰੀਕੇ ਨਾਲ ਰਿਹਾ ਅੱਜੋ ਬਾਬਾ ਜੀ ਥੀਮਾ ਪਰਿਵਾਰ ਕੋ ਨਹੀਂ ਰਹੇ ਪਰ ਇਹਨਾਂ ਦੇ ਲਗਾਤਾਰ ਪਿਛਲੇ ਜਿਵੇਂ ਇਹਨਾਂ ਨੇ ਕਿਹਾ ਨਾ ਪਾਰਟੀ ਦਾ ਫਰਕ ਹੈ ਬਹੁਤ ਲਗਾਤਾਰ ਸਾਡੀ ਗੱਲ ਜੁਆਇਨਿੰਗ ਦੀ ਹੋ ਰਹੀs ਪਰ ਮੈਂ ਇਹਨਾਂ ਨੂੰ ਇਹ ਬੇਨਤੀ ਕਰਦਾ ਸੀ ਵੀ ਇੱਕ ਇੱਕ ਪਾਰਟੀ ਦਾ ਬੰਦਾ ਜਿਹੜਾ ਚਾਹੇ ਮਹਾ ਮੰਤਰੀ ਨੇ ਚਾਹੇ ਜਨਰਲ ਸੈਕਟਰੀ ਨੇ ਚਾਹੇ ਸਾਡੀ ਸਟੇਟ ਦੀ ਬੀਜੇਪੀ ਆ ਉਹ ਸਾਰੇ ਟੈਸਟਾਂ ਜੋ ਪਾਸ ਹੋ ਕੇ ਜੁਆਇਨ ਕਰਨਾ ਹੈ ਮੀ ਨਹੀਂ ਕਿਉਂਕਿ ਜ਼ਿੰਮੇਵਾਰੀ ਉਰੇ ਕਿਸੇ ਇਕੱਲੇ ਦੀ ਨਹੀਂ ਕਿ ਵੀ ਜਿਵੇਂ ਕਿਹਾ ਵੀ ਇਹ ਇਕੱਲਾ ਚਿਹਰਾ ਕਿਸੇ ਨੇ ਲੈ ਲਿਆ ਤਾਂ ਪੂਰੇ ਬੀਜੇਪੀ ਚ ਇਕੱਠੀ ਜ਼ਿੰਮੇਵਾਰੀ ਲਈ ਜਾਂਦੀ ਹੈ ਨਾਲ ਸਾਡੇ ਭੱਟੀ ਸਾਹਿਬ ਬੈਠੇ ਆ ਜਿਵੇਂ ਦੱਸਿਆ ਵੀ ਇਹ ਦੋ ਪਰਿਵਾਰ ਜਿਨ੍ਹਾਂ ਨੂੰ ਇਹਨਾਂ ਨੇ ਗੱਲ ਕਹੀ ਵੀ ਆਪਸ ਵਿੱਚ ਹੀ ਇਲਕਸ਼ਣਾਂ ਲੜਾਤਾ ਇਸ ਤਰੀਕੇ ਦਾ ਦੇਖੋ ਏਡੇ بڑے ਰਿਸ਼ਤੇਦਾਰੀਆਂ ਹੋਣ ਏਡੇ ਪਰਿਵਾਰ ਹੋਣ ਇੰਨਾ ਸਮਾਂ ਲਾਇਆ ਹੋਵੇ ਤੇ ਤੁਸੀਂ ਬਰਾਬਰ ਖੜੇ ਕਰ ਦੋ ਕਿਹੜੀ ਸਿਆਣਫ ਪਰ ਇਹ ਕੰਮ ਭਾਜੀਪੀ ਨਹੀਂ ਹੋਣੀ ਤੇ ਖੁਸ਼ੀ ਦੀ ਗੱਲ ਇਹ ਆ ਨਾਲ ਜਿਵੇਂ ਗਿਲਸਾ ਬੈਠੇ ਆ ਸਾਡੇ ਫਤਿਹਗੜ ਸਾਹਿਬ ਤੋਂ ਭਾਜੀਪੀ ਦੇ ਪਾਰਟੀ ਦੇ ਕੈਂਡੀਡੇਟ ਗੇਜਰਮ ਬਾਲਮੀਕੀ ਜੀ ਬੈਠੇ ਤੇ ਸਾਰਾ ਹੀ ਅੱਜ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਕੱਲਾ ਫਤਿਹਗੜ੍ਹ ਨਹੀਂ ਆਲੇ-ਦਾਲੇ ਵੀ ਸਾਰੇ ਆਨੰਦਪੁਰ ਸਾਹਿਬ ਲੁਧਿਆਣੇ ਚ ਹਰ ਪਾਸੇ ਇਹਨਾਂ ਦਾ ਆਪ ਦਾ ਆਧਾਰ ਤੇ ਸਾਰੇ ਗੁਰਸਿੱਖ ਇਹ ਪਰਿਵਾਰ ਨੇ ਤੇਜੋਸ਼ੀ ਜੀ ਤੁਹਾਡੇ ਪਰਿਵਾਰ ਚ ਖਾਰੇ ਅਸੀਂ ਵਾਦਾ ਹੋ ਰਿਹਾ ਤੇ ਤੁਸੀਂ ਗਲਵਕੜੀ ਚ ਲੈ ਕੇ ਤੁਸੀਂ ਬਿੱਟੂ ਦੇ ਪਰਿਵਾਰ ਵੱਲ ਹੋ ਬਦਲਦੀ ਖਾਸ ਪਾਸੇ ਹਾਂ ਇਹ ਰੱਬ ਦੀ ਬੜੀ ਕਿਰਪਾ ਹੈ ਤੇ ਮੈਂ ਆਪਣੇ ਵੱਲੋਂ ਕਿਉਂਕਿ ਸੀਐਮ ਸਾਹਿਬ ਨੇ ਅਸ਼ਵਨੀ ਜੀ ਨੇ ਸਾਡੇ ਪ੍ਰਧਾਨ ਜੀ ਵਰਕੇ ਉਹਨਾਂ ਨੇ ਜੁਆਇਨ ਕਰਾਇਆ ਮੈਂ ਕੇਂਦਰ ਵੱਲੋਂ ਖਾਸ ਤੌਰ ਤੇ ਇਨਾਂ ਦਾ ਵੈਲਕਮ ਕਰਦਾ ਇਨਾਂ ਦਾ ਜੀ ਆਇਆਂ ਕਰਦਾ ਤੇ ਬਹੁਤ ਵੱਡਾ ਬਾਲਾ ਜਿਹੜਾ ਪਾਰਟੀ ਨੂੰ ਮਿਲਿਆ ਨਾਲ ਸਾਡੇ ਬਿੱਟੂ ਜੀ ਮੇਰੇ ਨਾਮੀ ਨੇ ਰਾਜਿੰਦਰ ਸਿੰਘ ਜੀ ਇਹ ਵੀ ਪਾਰਲੀਮੈਂਟ ਦੀ ਇਲੈਕਸ਼ਨ ਲੜੇ ਤੇ ਤਕਰੀਬਨ 45 45000 ਤੋਂ ਉੱਤੇ ਇਹਨਾਂ ਨੂੰ ਵੋਟ ਪਈ ਅੱਜ ਇਹਨਾਂ ਨੇ ਬੀਜੇਪੀ ਨੂੰ ਜੁਆਇਨ ਕੀਤਾ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਮੇਰਾ ਸਿਕੰਦਰ ਚੋਲਟੀ ਅਸੀਂ ਪੁਰਾਣੇ ਬੜੇ ਦੋਸਤ ਹਾਂ ਸਾਰੇ ਉਹਨਾਂ ਨੇ ਅੱਜ ਸਾਰੇ ਸਰਪੰਚਾਂ ਨਾਲ ਪੰਚਾਂ ਨਾਲ ਲੰਬੜਦਾਰ ਯੂਨੀਅਨ ਕਿਸਾਨ ਯੂਨੀਅਨ ਸਾਰਿਆਂ ਨਾਲ ਜੁਆਇਨ ਕੀਤਾ ਬਹੁਤ ਵੱਡੀ ਗੱਲ ਹੈਰਾਨਗੀ ਹੋਈ ਉਰੇ ਆ ਕੇ ਵੀ ਇੰਨਾ ਵੱਡਾ ਜਿਹੜਾ ਲੋਕਾਂ ਦਾ ਹੰਗਾਰਾ ਮਿਲ ਰਿਹਾ ਸਾਡੇ ਕੁਲਦੀਪ ਸਿੰਘ ਜੀ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਐਸਸੀ ਮੋਰਚਾ ਐਸਸੀ ਮੋਰਚਾ ਦੇ ਉਹ ਜੁਆਇਨ ਕੀਤੇ ਆ ਸਤਨਾਮ ਸਿੰਘ ਵੜੈਤ ਜੀ ਜੁਆਇਨ ਕੀਤੇ ਆ ਤੇ ਮੈਂ ਜੇ ਨੌਨ ਲੈਸ ਨਾਲ ਸਕਿਆ ਤਾਂ ਮਾਫੀ ਮੰਗਦਾ ਤੇ ਪ੍ਰਵਾਦ ਇਸ ਤਰੀਕੇ ਨਾਲ ਵਧ ਰਿਹਾ ਬਈ ਰੋਜ਼ ਕਿਤੋਂ ਨਾ ਕਿਤੋਂ ਰੋਜ਼ ਟੈਲੀਫੋਨ ਆਉਂਦੇ ਆ ਜੀ ਅਸੀਂ ਬੀਜੇਪੀ ਜੁਆਇਨ ਕਰਨੀ ਤੇ ਉਹ ਪਰਿਵਾਰ ਜੁਆਇਨ ਕਰ ਰਿਹਾ ਜਿਨ੍ਹਾਂ ਦਾ ਪੰਜਾਬ ਦੇ ਵਿੱਚ ਸਾਫ਼ ਸੁਥਰਾ ਅਕਸ ਆ ਜਿਨ੍ਹਾਂ ਨੂੰ ਪੰਜਾਬ ਦੇ ਲਈ ਹਮੇਸ਼ਾ ਉਹ ਕੁਝ ਕਰਨਾ ਚਾਹੁੰਦੇ ਸੀ ਤਾਂ ਸੀ ਪਰ ਕਈ ਵਾਰ ਸਰਕਾਰਾਂ ਐਸੀਆਂ ਪਾਰਟੀਆਂ ਆਈਆਂ ਜਿਨ੍ਹਾਂ ਨੇ ਮੌਕਾ ਨਹੀਂ ਦਿੱਤਾ ਪਰ ਅੱਜ ਨਰਿੰਦਰ ਮੋਦੀ ਜੀ ਜੋ ਉਹਨਾਂ ਦਾ ਪੰਜਾਬ ਪ੍ਰਤੀ ਪਿਆਰ ਆ ਜੋ ਪੰਜਾਬ ਨੂੰ ਦੇਖਣਾ ਚਾਹੁੰਦੇ ਆ ਉਹਨਾਂ ਦੀ ਫਰੇਮ ਭਾਵਨਾ ਨੂੰ ਦੇਖਦੇ ਹੋਏ ਹਮੇਸ਼ਾ ਜਦੋਂ ਵੀ ਕੋਈ 26 ਜਨਵਰੀ 15 ਅਗਸਤ ਕੋਈ ਦਿਨ ਐਸਾ ਤਾਂ ਹੋਵੇ ਜਿੱਦਣ ਉਹਨਾਂ ਨੇ ਗੁਰੂ ਦੀ ਗੱਲ ਨਾ ਕੀਤੀ ਹੋਵੇ ਸਿੱਖ ਪੰਥ ਦੀ ਗੱਲ ਨਾ ਕੀਤੀ ਹੋਵੇ ਪੰਜਾਬ ਦੀ ਗੱਲ ਨਾ ਕੀਤੀ ਹੋਵੇ ਇਸ ਕਰਕੇ ਉਹਨਾਂ ਨੂੰ ਦੇਖ ਕੇ ਪਰਿਵਾਰ ਸਾਰਾ ਵੱਡਾ ਹੋ ਰਿਹਾ ਜੁੜ ਰਿਹਾ ਧੰਨਵਾਦ ਜੀ ਹਰਿਆਣਾ ਕਾ ਜੋ ਮਸਲਾ ਹੋਇਆ ਹੈ ਉਸਕੇ ਇੰਦਰ ਸਰਕਾਰ ਕਾ ਕੀ ਲੋਕ ਹੈ ਕਿ ਜਿੰਨੂੰ ਲਗਾਤਾਰ ਦਬਾਅ ਪੜ ਰਹਾ ਹੈ ਜੀ ਜੀ ਵੀ ਕੋ ਹਟਾਇਆ ਜਾਏ ਕਿ ਗ੍ਰਿਫਤਾਰੀ ਜੀ ਮਾਨ ਪਰਿਵਾਰ ਕਰ ਰਹਾ ਹੈ ਉਹਨੇ ਕੋਸ ਮਾਡਨ ਕਰਤੀ ਉਹਨਾਂ ਤੋਂ ਉਸ ਪਰ ਸੈਂਟਰ ਦਾ ਕੀ ਦੇਖੋ ਅਸੀਂ ਵੀ ਬੈਠੇ ਹੁਣ ਜਿਵੇਂ ਸਾਰੇ ਤੁਸੀਂ ਸੀਐਮ ਸਾਹਿਬ ਨਾਲ ਗੱਲ ਹੋ ਰਹੀ ਸੀ ਤੇ ਸੀਐਮ ਸਾਹਿਬ ਨੇ ਕਿਹਾ ਅਸੀਂ ਬੜਾ ਸੀਰੀਅਸਲੀ ਬੜਾ ਇਹ ਚਿੰਤਾ ਦੀ ਗੱਲ ਆ ਉਹ ਆਪਣਾ ਟੂਰ ਵੀ ਬੜਾ ਸ਼ਾਰਟ ਇੱਕਦਮ ਕਰਕੇ ਕਿਉਂਕਿ ਉਹਨਾਂ ਨਾਲ ਹੀ ਗਏ ਹੋਏ ਸੀ ਜਿਹੜੇ ਮੈਡਮ ਆਈਐਸ ਸੀ ਤੇ ਅੱਜ ਉਹਨਾਂ ਨੇ ਕਿਹਾ ਵੀ ਹੋਰ ਬੜੀ ਗੰਭੀਰਤਾ ਨਾਲ ਕੁਝ ਫੈਸਲੇ ਆ ਜਿਹੜੇ ਉਜ ਲੈ ਜਾਣਗੇ ਇੰਨੀ ਗੱਲ ਸਾਡੀ ਜ਼ਰੂਰ ਉਹਨਾਂ ਨਾਲ ਹੋਈ ਆ ਅਸੀਂ ਵੀ ਸਾਰਿਆਂ ਨੇ ਚਿੰਤਾ ਪ੍ਰਗਟਾਈ ਸਾਡੇ ਪ੍ਰਧਾਨ ਜੀ ਅਸ਼ਵਨੀ ਜੀ ਨੇ ਉਹਨਾਂ ਨੇ ਚਿੰਤਾ ਪ੍ਰਗਟਾਈ ਤੇ ਉਹਨਾਂ ਨੇ ਅੱਜ ਗੱਲ ਕਿਹਾ ਵੀ ਅੱਜ ਜਿਹੜਾ ਇਹ ਉਹਦੇ ਉੱਤੇ ਕਈ ਸੀਰੀਅਸ ਜਿਹੜੀਆਂ ਇਹ ਗੱਲਬਾਤ ਆ ਉਹ ਚੱਲ ਰਹੀ ਆ ਤੇ ਅੱਜ ਉਹਦੇ ਵਿੱਚ ਕੋਈ ਨਾ ਕੋਈ ਰਿਜ਼ਲਟ ਆ ਜਿਹੜਾ ਉਹ ਨਿਕਲੇ ਦੇਖੋ ਬਹੁਤ ਸਾਡਾ ਪਰਿਵਾਰ ਵੀ ਮੈਂ ਵੀ ਕਾਂਗਰਸ ਪਰ ਤੁਸੀਂ ਇਹ ਗੱਲ ਕਿਉਂ ਹੋਈ ਉਹ ਹਾਲਾਤ ਕਿਉਂ ਬਣੇ ਚਾਹੇ 25000 ਤੋਂ ਉੱਤੇ ਲੋਕਾਂ ਨੂੰ ਉਹਦੇ ਵਿੱਚ ਬੀਜੇਪੀ ਵਾਲੇ ਵੀ ਉਹਦੇ ਵਿੱਚ ਅਕਾਲੀ ਦਲ ਵਾਲੇ ਵੀ ਉਹਦੇ ਵਿੱਚ ਪੁਲਿਸ ਵਾਲੇ ਵੀ ਉਹਦੇ ਵਿੱਚ ਕਾਂਗਰਸੀ ਵੀ ਆਮ ਲੋਕ ਵੀ ਤਕਰੀਬਨ ਜਿੰਨੇ ਵੀ ਬੈਠੇ ਹੋਵਾਂਗੇ ਕੋਈ ਨਾ ਕੋਈ ਪਰਿਵਾਰ ਦਾ ਜੀ ਉਹਨਾਂ ਦਾ ਨੇੜੇ ਤੇੜੇ ਦਾ ਉਹਦੇ ਵਿੱਚ ਆਪਣੀ ਜਾਨ ਦਿੱਤੀ ਹੋਣੀ ਚਾਹੇ ਉਹ ਦੋਨੋਂ ਪਾਸਿਆਂ ਜੋ ਕਿਸੇ ਪਾਸੇ ਹੋ ਗਏ ਪਰ ਉਹਦਾ ਮੋੜ ਕਿੱਥੋਂ ਵੱਜਿਆ ਉਹ ਮੋੜ ਵੱਜਿਆ ਜਦੋਂ ਅਕਾਲ ਤਖਤ ਸਾਹਿਬ ਤੇ ਕਾਂਗਰਸ ਪਾਰਟੀ ਨੇ ਹਮਲਾ ਕੀਤਾ ਤੇ ਅੱਜ ਉਹਨਾਂ ਦਾ ਸਭ ਤੋਂ ਵੱਡਾ ਜਿਹੜਾ ਮੰਤਰੀ ਰਿਹਾ ਦੋ ਨੰਬਰ ਦਾ ਹੀ ਰਿਹਾ ਹਰ ਵੇਲੇ ਕਦੇ ਫਾਈਨਾਂਸ ਕਦੇ ਹੋਮ ਕਦੇ ਡਿਫੈਂਸ ਇਹਦੂ ਘੱਟ ਤਾਂ ਕਦੇ ਮੰਤਰੀ ਹੀ ਨਹੀਂ ਮਿਲਿਆ ਉਹਨਾਂ ਨੂੰ ਉਹ ਬੰਦਾ ਅੱਜ ਇੰਦਰਾ ਗਾਂਧੀ ਉਹਨਾਂ ਨੂੰ ਜਿਹੜੇ ਪ੍ਰਧਾਨ ਮੰਤਰੀ ਸੀ ਉਹਨਾਂ ਨੂੰ ਉਹ ਕਹਿ ਰਿਹਾ ਵੀ ਉਹਨਾਂ ਦੀ ਗਲਤੀ ਸੀ ਇਤੋਂ ਵੱਡੀ ਗੱਲ ਹੁਣ ਕੀ ਰਹਿ ਗਈ ਆ ਕਾਂਗਰਸ ਪਾਰਟੀ ਹੁਣ ਇਹ ਗੱਲ ਦੱਸੇ ਪੰਜਾਬ ਦੀ ਕਾਂਗਰਸ ਪਾਰਟੀ ਦੱਸੇਗਾ ਵੀ ਕੀ ਜੋ ਚਤੰਬਰਮ ਉਹਨਾਂ ਨੇ ਕਿਹਾ ਏ ਉਹਦੇ ਉੱਤੇ ਤੁਹਾਡਾ ਕੀ ਸਟੈਂਡ ਆ ਤੁਹਾਡਾ ਲੀਡਰ ਜੇ ਕਹਿ ਰਿਹਾ ਤੁਸੀਂ ਵੀ ਤਾਂ ਕਹੋ ਨਾ ਤੁਸੀਂ ਵੀ ਦੱਸੋ ਵੀ ਇੰਦਰਾ ਗਾਂਧੀ ਜੀ ਦਾ ਇਹ ਬਹੁਤ ਵੱਡਾ ਗਲਤੀ ਸੀਗੀ ਇਹ ਪੰਜਾਬ ਕਾਂਗਰਸ ਪਾਰਟੀ ਇੱਕ ਕਦੇ ਆਪਣਾ ਸਟੈਂਡ ਸਪਸ਼ਟ ਕਰੇ ਪੰਜਾਬ ਚ ਤਾਂ ਹੋਇਆ ਏ ਇਹਨਾਂ ਦੇ ਮੂੰਹ ਚ ਕੀ ਕੋ ਗਰੁਪ ਆ ਇਹ ਦੱਸਣ ਜਵਾਬ ਇਹਨਾਂ ਦਾ ਦੇਣਾ ਬਣਦਾ ਪੰਜਾਬ ਨੂੰ ਕਲੀਅਰ ਇਹ ਕਰਨ ਵੀ ਹਾਂ ਜੋ ਸਾਡੇ ਦਰਬਾਰ ਸਾਹਿਬ ਨਾਲ ਹੋਇਆ ਉਹਦੇ ਬਾਰੇ ਇਹਨਾਂ ਦੇ ਕੀ ਖਿਆਲਤ ਨੇ ਇਹ ਗੱਲ ਸਪਸ਼ਟ ਕਰਦੇ ਆ ਇਹ ਸਤੰਬਰਾਂ ਵਾਲੀ ਗੱਲ ਮੰਨਦੇ ਆ ਕਿ ਇੰਦਰਾ ਗਾਂਧੀ ਦੀ ਗਲਤੀ ਸੀ ਇਹ ਉਦੋਂ ਬਾਅਦ 81 ਦੇ ਦੰਗੇ ਹੋਏ ਇੱਕ ਪਾਸੇ ਤਾਂ ਅੱਜ ਸਾਡਾ ਸੀਐਮ ਹਰਿਆਣੇ ਦਾ ਅੱਜ ਉਹਨਾਂ ਨੂੰ ਲਾਲਪੁਰਾ ਸਾਹਿਬ ਅਵਾਰਡ ਦੇ ਰਹੇ ਸਾਰੀ ਕਮਿਊਨਿਟੀ ਅਵਾਰਡ ਦੇ ਰਹੀ ਹੈ ਸੰਸਥਾ ਅਵਾਰਡ ਦੇ ਰਹੀ ਹੈ ਅੱ비 ਇਹਨਾਂ ਨੇ 121 ਲੋਕਾਂ ਨੂੰ ਨੌਕਰੀਆਂ ਦਿੱਤੀਆਂ ਉਹ ਜ਼ਖਮ ਤਾਂ ਉਵੇਂ ਆ ਪਰ ਇਹ ਕਾਂਗਰਸ ਪਾਰਟੀ ਵਾਲੇ ਉਹ ਜ਼ਖਮਾਂ ਨੂੰ ਜਾਣ ਜਾਣ ਕੇ ਉਹਨੂੰ ਕੁਰੇਤ ਦੇ ਆ ਦੂਜੇ ਪਾਸੇ ਰਾਹੁਲ ਗਾਂਧੀ ਕੀ ਕਹਿੰਦਾ ਬਾਹਰ ਜਾ ਕੇ ਸਿੱਖਾਂ ਬਾਰੇ ਕੜੇ ਦੀ ਗੱਲ ਕਰਦਾ ਭਾਈ ਤੁਸੀਂ ਤਾਂ ਸਾਡਾ ਦਰਬਾਰ ਸਾਹਿਬ ਨਹੀਂ ਛੱਡਿਆ ਜਿੱਥੇ ਸਭ ਤੋਂ ਪਵਿੱਤਰ ਸਾਡੀ ਗੁਰੂ ਗ੍ਰੰਥ ਸਾਹਿਬ ਉਹਦੇ ਵਿੱਚ ਤੁਸੀਂ ਤੱਕ ਗੋਲੀ ਮਾਰਤੀ ਤੇ ਜੋ ਚਤੰਬਰਮ ਨੇ ਕਿਹਾ ਇਹਦੇ ਬਾਰੇ ਇਹਨਾਂ ਦੇ ਪ੍ਰਧਾਨ ਪਾਰਟੀ ਦੇ ਇਹਨਾਂ ਦੇ ਸੀਐਲਪੀ ਲੀਡਰ ਇਹਨਾਂ ਦੇ ਜਿੰਨੇ ਵੀ بڑے ਆਗੂ ਨੇ ਉਹ ਜ਼ਰੂਰ ਇਹ ਆਪਣਾ ਖਿਆਲ ਦੱਸਣ ਇਹਦੇ ਉੱਤੇ ਗੱਲ ਕਰਨ ਵੀ ਹਾਂ 인ਦਰਾ ਗਾਂਧੀ ਦੀ ਗਲਤੀ ਸੀ ਜਾਂ ਨਹੀਂ ਸੀ ਇਹ ਜਵਾਬ ਦੇ ਸਰਕਟ ਦੇ ਪਿੱਛੇ ਗਿਆ ਵਿਚਾਰ ਆਇਆ ਹੈ ਕਿ ਦੁਰਗਾਪੁਰੇਪ ਹਾਲੇ ਪਰ ਮੰਤਤ ਦੇ ਗਲਤੀ ਦਾ ਬਿਆਨ ਹੈ ਕਿ ਉਹਨੂੰ ਰਾਤ ਦੇ ਪਾਗ ਬੜੀ ਮੰਦਪਾਗੀ ਬੜੀ ਮੰਦਪਾਗੀ ਗੱਲ ਆ ਦੇਖੋ ਸਾਡੇ ਨਾਲ ਹੀ ਮੈਂਬਰ ਪਾਰਲੀਮੈਂਟਾ ਮਊਆ ਮਿਤਰਾ ਜੀ ਅੱਜ ਉਹਨਾਂ ਨੂੰ ਗੱਲ ਕਰਨੀ ਚਾਹੀਦੀ ਐ ਇਸ ਤੇ ਉਹਨਾਂ ਨੂੰ ਬੋਲਣਾ ਚਾਹੀਦਾ ਅੱਜ ਵੀ ਇਹ ਮੰਤਪ ਬਨਰਜੀ ਜੋ ਕਹਿ ਰਹੇ ਆ ਯਾਰ ਜਮਾਨਾ ਕਿੱਥੇ ਚਲਾ ਗਿਆ ਉਹ ਅੱਜ ਸਾਡੀਆਂ ਧੀਆਂ ਭੈਣਾਂ ਨੂੰ ਸਾਡੀਆਂ ਨੂੰ ਇਹ ਕਹਿ ਰਹੇ ਆ ਵੀ ਉਹਨਾਂ ਨੂੰ ਆਜ਼ਾਦੀ ਨਹੀਂ ਕੀ ਬਾਹਰ ਜਾਣ ਦੀ ਤੁਹਾਡੇ ਵੈਸਟਮਿੰਗਲ ਕਿੱਧਰ ਨੂੰ ਜਾ ਰਹੀ ਐ ਇਹ ਕੰਮ ਤੁਸੀਂ ਮੁੱਖ ਮੰਤਰੀ ਬਣੇ ਬੈਠੇ ਹੋ ਆਪ ਤਾਂ ਭਾਈ ਆਪਾਂ ਅੱਜ ਬਰਾਬਰਤਾ ਦੀ ਗੱਲ ਕਰਦੇ ਆਂ ਦੱਸੋ ਕਿੱਥੇ ਗੱਲ ਖੜੀ ਖੜੀ ਕਿ ਕਿਧਰ ਨੂੰ ਸੋਚ ਚਲੀ ਗਈ ਕੋਈ ਕੋਈ ਧੀਆਂ ਪੈਣਾ ਸਾਡੀਆਂ ਕੋਈ ਕੰਮ ਰਾਤ ਦਿਨ ਉਹ ਬਰਾਬਰ ਕੰਮ ਕਰ ਰਹੀਆਂ ਮੋਢਾ ਨਾਲ ਮੋਢਾ ਲਾ ਕੇ ਹਰ ਚੀਜ਼ 'ਚ ਅੱਗੇ ਨੇ ਤੇ ਆਪਾਂ ਉਹਨਾਂ ਨੂੰ ਕਹੀਏ ਵੀ ਤੁਸੀਂ ਰਾਤ ਨੂੰ ਨਾ ਜਾਇਓ ਸ਼ਰਮ ਦੀ ਗੱਲ ਆ ਜਿੰਨੀ ਨਿੰਦਿਆ ਕੀਤੀ ਜਾਵੇ ਉੰਨੀ ਥੋੜੀ ਹੈ ਮਿੱਤਰ ਜੀ ਲਗਾਤਾਰ ਕਾਲੀਦਾਨ ਦੇ ਨੇਤਰ ਸ਼ਾਮ ਕਿਤੇ ਆ ਰਹੇ ਹਨ ਹੁਣ ਕੀ ਇਹ ਕਾਲੀਦਾਨ ਦਾ ਕੋਈ ਜੋੜ ਦਾ ਕੋਈ ਚੈੱਕਰ ਓਪਨ ਹੈ ਜਾਂ ক্লোਜ਼ਡ ਹੈ ਨਹੀਂ ਆਪਾਂ ਦੇਖੋ ਦੋ ਗੱਲਾਂ ਹੈ ਇੱਕ ਤਾਂ ਲੀਡਰਸ਼ਿਪ ਦਾ ਪਾਰਟੀ ਦਾ ਫੈਸਲਾ ਹੈ ਇੱਕ ਆ ਲੀਡਰਾਂ ਦੇ ਪੰਜਾਬ ਦੇ ਲੀਡਰਾਂ ਦੇ ਸੁਝਾਅ ਦੋ ਆ ਗੱਲਾਂ ਦੋ ਨੇ ਨਾ ਪਰ ਜਿਹੜਾ ਪਾਰਟੀ ਦਾ ਉਹ ਲੀਡਰ ਕੋਈ ਵੀ ਇਹ ਗੱਲ ਕਹਿ ਸਕਦਾ ਹੈ ਵੀ ਭਾਈ ਆਹ ਗੱਲ ਹੋਣੀ ਚਾਹੀਦੀ ਆ ਠੀਕ ਆ ਉਹਨਾਂ ਦੀ ਗੱਲ ਪਰ ਜਿਹੜੀ ਭਾਜਪਾ ਦਾ ਸਟੈਂਡ ਆ ਉਹ ਬਿਲਕੁਲ ਸਾਫਾ ਪਾਰਟੀ ਪ੍ਰਧਾਨ ਵੀ ਅਸ਼ਵਨੀ ਜੀ ਕਲੀਅਰ ਕਰ ਚੁੱਕੇ ਆ ਬਾਰ-ਬਾਰ ਮੈਂ ਕਹਿ ਚੁੱਕਿਆ ਬਾਹਰ ਸਾਡੀ ਅਸੀਂ ਇਹ ਕਿੱਥੇ ਜਾਣਗੇ ਜੀ ਫਿਰ ਤੇ ਸਾਨੂੰ ਮੈਨੂੰ ਇਹ ਦੱਸੋ ਅੱਜ ਅਗਲਾ ਕਹਿੰਦਾ ਯਾਰ ਚਾਹੇ ਸਤਕਾਰਯੋ ਕੈਪਟਨ ਸਾਹਿਬ ਨੇ ਚਾਹੇ ਅਗਲਾ ਕਹਿੰਦਾ ਯਾਰ ਤੁਸੀਂ ਤਾਂ 20 ਸਾਲ ਤੇ ਇਹਨਾਂ ਨੂੰ ਚਿੱਟੇ ਦੇ ਵਪਾਰੀ ਕਹਿੰਦੇ ਰਹੇ ਅਸੀਂ ਇਲੈਕਸ਼ਨਾਂ ਇਹਨਾਂ ਦੇ ਉਲਟ ਇਸ ਗੱਲ ਤੇ ਲੜੀ ਆ ਵੀ ਇਹ ਬੇਅਦਵੀ ਕੀਤੀ ਇਹਨਾਂ ਨੇ ਤੇ ਅੱਜ ਅਸੀਂ ਉਹਨਾਂ ਨਾਲ ਸਮਝੌਤਾ ਕਰਕੇ ਅਸੀਂ ਕੀ ਲੋਕਾਂ 'ਚ ਮੂੰਹ ਦਿਖਾਵਾਂਗੇ ਮੈਨੂੰ ਇਹ ਗੱਲ ਦੱਸੋ ਨਾ ਬਈ ਅੱਜ ਅਕਾਲੀ ਦਲ ਤਾਂ ਬਿਲਕੁਲ ਤੇ ਜਦੋਂ ਕਿਸਾਨ ਐਜੀਟੇਸ਼ਨ ਸੀ ਜਦੋਂ ਸਭ ਤੋਂ ਵੱਧ ਲੋੜ ਸੀ ਕਿਸਾਨਾਂ ਨੂੰ ਸਹੀ ਗੱਲ ਦੱਸਣ ਦੀ ਇਹ ਬੰਦੇ ਉਦੋਂ ਛੱਡ ਕੇ ਭੱਜ ਗਏ ਕੀ ਕੁਛ ਨਹੀਂ ਕਰਾਇਆ ਇਹਨਾਂ ਨੇ ਕਿਸਾਨਾਂ ਨੂੰ ਸੜਕਾਂ ਤੇ ਬਿਠਾਉਣ ਨਾਲ ਇਹ ਜ਼ਿੰਮੇਦਾਰ ਨੇ ਜੇ ਸਹੀ ਆਪਣਾ ਦੀ ਗੱਲ ਐਚਪ ਬਨਾਲ ਇੱਕ ਪੋਸੀਬਲ ਆ ਵੀ ਨਾ ਹੁੰਦੀ ਹੋਵੇ ਇੱਕ ਤਖਤ ਸਾਹਾਵਾ ਸਾਡਾ ਐਡੇ-ਐਡੇ ਇਸ਼ੂ ਆਉਂਦੇ ਆ ਸਾਡੇ ਦੇਸ਼ ਵਿਦੇਸ਼ਾਂ ਚ ਕਿਉਂਕਿ ਆਪਣਾ ਪੰਜਾਬੀ ਤਾਂ ਸਾਰੀ ਦੁਨੀਆ ਚ ਤੇ ਕਿੱਡੇ-ਕੱਡੇ ਇਸ਼ੂ ਨੇ ਜਿਹੜੇ ਇੰਪੋਰਟੈਂਟ ਇਸ਼ੂ ਨੇ ਜਿਹੜੇ ਆਉਂਦੇ ਨੇ ਤੇ ਉਹ ਸੈਂਟਰ ਸਰਕਾਰ ਨਾਲ ਰੋਜ਼ ਗੱਲ ਕਰਨੀ ਪੈਂਦੀ ਆ ਠੀਕ ਇਹ ਮੈਂ ਇਹ ਨਹੀਂ ਕਹਿੰਦਾ ਵੀ ਇਹ ਇਹ ਰਿਲੇਸ਼ਨ ਪੋਲੀਟੀਕਲ ਨੇ ਬਟ ਇੱਕ ਬੀਜੇਪੀ ਤੇ ਰੋਗ ਲੱਗ ਰਿਹਾ ਕਾਂਗਰਸ ਕਹੇ ਰਹੀ ਹੈ ਕਿ ਬੀਜੇਪੀ ਆਰਐਸਡੀ ਮਨੋਵੰਦ ਸੂਚ ਤੇ ਚੱਲ ਰਹੀ ਹੈ ਦੇ Dalitਾਂ ਨੂੰ ਦਬਾਉਣ ਦਾ ਕੰਮ ਕਰ ਰਹੀ ਹੈ ਬਾਈਪੁਰੋਂ ਦੇ ਮਾਮਲੇ ਹੁੰਦੇ ਆ ਅੱਜ ਮੈਂ ਬੈਠਾ ਹਾਂ ਤੁਹਾਡੇ ਕੋਲ ਮੰਤਰੀ ਮੈਂ ਕਿਹਦਾ ਹਾਂ ਰੇਲਵੇ ਦਾ ਜਾਤਵਾਦ ਚ ਪੈਣਾ ਨਹੀਂ ਚਾਹੀਦਾ ਅੱਜ ਰੇਲਵੇ ਬੋਰਡ ਦਾ ਸੀਆਰਬੀ ਇਹਨੂੰ ਕਹਿੰਦੇ ਆ ਚੇਅਰਮੈਨ ਸਭ ਤੋਂ ਤੇ ਕੈਬਨਿਟ ਸੈਕਟਰੀ ਤੋਂ ਬਾਅਦ ਰੇਲਵੇ ਚੇਅਰਮੈਨ ਹੁੰਦਾ ਹੈ ਪਕਾਉਣ ਨੇ ਇਸ ਕਰਕੇ ਆ ਇਧਰ ਨਾਲ ਕੌਣ ਬੈਠੇ ਆ ਵੀ ਇਹ ਗੱਲਾਂ ਯਾਰ ਦੇਖੋ ਇੱਕ ਮੈਂ ਇਸ ਗੱਲ ਚ ਜਾਣਾ ਨਹੀਂ ਚਾਹੁੰਦਾ ਕਿਉਂਕਿ ਜਦੋਂ ਵੀ ਆਪਣੀ ਕੋਈ ਗੱਲ ਵਿੱਚ ਰੱਖ ਦੋ ਨਾ ਉਹ ਗੱਲ ਨੂੰ ਉਲਝਾਉਣ ਦਾ ਕੰਮ ਵੱਧ ਕਰਦੀ ਆ ਇਸ ਕਰਕੇ ਉਹਨਾਂ ਦੇ ਪਰਿਵਾਰ ਨੂੰ ਫੈਸਲਾ ਕਰਨ ਦੋ ਜਿਹੜੇ ਰੋਟੀਆਂ ਸੇਕਨ ਵਾਲੇ ਨੇ ਇਹ ਚਰਨਜੀਤ ਨਹੀਂ ਇਹ ਕੀ ਕਹਿੰਦੇ ਸੀਗੇ ਇਹ ਕੈਪਟਨ ਸਾਹਿਬ ਦੇ ਮੂਰੇ ਇਹਨਾਂ ਨੇ ਕੀ ਕਿਹਾ ਸੀ ਯਾਦ ਆਹੋ ਇਹਨਾਂ ਨੇ ਐਡੀ ਵੱਡੀ ਤੋਹੀਨ ਕੀਤੀ ਸਾਡੇ ਪਰਿਵਾਰ ਪਰਿਵਾਰਾਂ ਦੀ ਇਹ ਕਹਿੰਦੇ ਅਸੀਂ ਤਾਂ ਸਾਂਝੀ ਆ ਇੱਕ ਕੈਪਟਨ ਸਾਹਿਬ ਦੇ ਮੂਹਰੇ ਚੰਨੀ ਸਾਹਿਬ ਨੇ ਕਿਹਾ ਉਦੋਂ ਸ਼ਰਮ ਨਹੀਂ ਆਈ ਇਹ ਗੱਲ ਕਰਦੇ ਥਨੂੰ ਵੀ ਤੁਸੀਂ ਇੰਨਾ ਥੱਲੇ ਡੇਗ ਗੇ ਵੀ ਤੁਸੀਂ ਆਹ ਗੱਲ ਕਹਿਤੀ ਕੈਪਟਨ ਸਾਹਿਬ ਦੇ ਮੂਹਰੇ ਉਹ ਸਟੇਜ ਤੇ ਅੱਜ ਤੂੰ ਨਹੀਂ ਤੁਸੀਂ ਕਹਿੰਦੇ ਹੋਏ ਇਹ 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 ਲੋਕਾਂ ਨੂੰ ਸਲਾਮਾ ਦਿੰਨੇ ਉਦੋਂ ਤੁਸੀਂ ਕਿਹਾ ਸੀ ਅਸੀਂ ਸਾਂਝੀ ਆ ਉਦੋਂ ਛੱਟ ਨਹੀਂ ਵੱਜੀ ਨਾਲੇ ਇਹ ਗੱਲ ਮਤਲਬ ਪਤਾ ਨਹੀਂ ਕਿੱਥੋਂ ਆ ਗਈ ਕਿੱਥੋਂ ਨਹੀਂ ਆ ਗਈ ਕੀ ਹੋਇਆ ਕੀ ਨਹੀਂ ਹੋਇਆ ਪੰਜਾਬ ਵਾਲੇ ਆ ਮੈਂ ਮੰਨਦਾ ਪੰਜਾਬ ਦੇ ਵਿੱਚ ਤਾਂ ਜੇ ਆਮ ਆਦਮੀ ਆਲੇ ਸਿਆਸਤ ਕਰਦੇ ਆ ਐਸਐਸਪੀ ਕੌਣ ਆ ਇੱਥੇ ਐਸਐਸਪੀ ਕੌਣ ਆ ਦੱਸੋ ਪੰਜਾਬ ਦਾ ਨਾ ਡੀਜੀਪੀ ਜਿਹੜਾ ਆਉਂਦਾ ਏ ਉਹ ਯੂਟੀ ਕੈਡਰ ਦਾ ਹੁੰਦਾ ਏ ਵਿੱਚ ਹੀ ਐਸਪੀ ਆ ਜਿਹੜਾ ਹਰਿਆਣੇ ਦੇ ਹੁੰਦੇ ਆ एसएसपी ਦਾ ਸਾਡੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਭੇਜੀ ਹੋਈ ਆ ਤੇ ਸਾਰੇ ਹੀ ਗਲਤ ਹੋ ਗਏ ਯਾਰ ਇਸ ਗੱਲ ਦਾ ਜਵਾਬ ਵੀ ਦੇ ਦੇਣ ਤੁਸੀਂ ਸਾਡੇ ਵੱਲ ਉਂਗਲੀਆਂ ਕਰਦੇ ਹੋ ਤੇ ਐਸਐਸਪੀ ਦਾ ਪੰਜਾਬ ਦੀ ਆ ਉਹਨਾਂ ਨੂੰ ਕਿਉਂ ਨਹੀਂ ਉਹਨਾਂ ਨੂੰ ਪੁੱਛ ਲਓ ਫਿਰ ਵੀ ਪਰਚਾ ਕਿਵੇਂ ਹੋਇਆ ਜੀ ਕੀ ਨਹੀਂ ਹੋਇਆ ਥੈਂਕ ਯੂ ਜੀ ਬਹੁਤ ਬਹੁਤ ਧੰਨਵਾਦ ਪੀਗ ਬਾਦਰ ਜੀ ਦਾ ਸ਼ਹੀਦੀ ਦੀਵਸ ਆ ਰਿਹਾ ਹੈ ਅਨੰਤ ਸਿੰਘ ਸਾਹਿਬ ਤੋਂ ਇੱਕ ਡਿਮਾਂਡ ਆਈ ਹੈ ਕਿ ਰਿਸ਼ਟਰੀ ਨਾ ਚਲਾਇਆ ਜਾਵੇ ਕਾਕੀ ਲੋਕ ਹੌਸਲਤ ਅਲੱਗ-ਅਲੱਗ ਬਿਲਕੁਲ ਮੈਨੂੰ ਇਹ ਚਿੱਠੀ ਮਿਲ ਗਈ ਆ ਸਾਡੇ ਜਿਹੜੇ ਉਥੇ ਦੇ ਮੰਤਰੀ ਨੇ ਉਥੇ ਦੇ ਐਮ ਐਲ اے ਮੰਤਰੀ ਦਾ ਬੈਂਸਾ ਬਹੁਤ ਉਹਨਾਂ ਦਾ ਮੈਂ ਇਸ ਗਲਤੀ ਧੰਨਵਾਦੀ ਆ ਵੀ ਉਹਨਾਂ ਨੇ ਪੰਜਾਬ ਦੇ ਉਸ ਇਲਾਕੇ ਜਿੱਥੋਂ ਮੈਨੂੰ ਵੀ ਮੌਕਾ ਮਿਲਿਆ ਆਨੰਦ ਪ੍ਰਸਾਦ ਹੋਏ ਜੇ ਜੋ ਵੀ ਹੋਊਗਾ ਜਿੰਮੇ ਵੀ ਉਹ ਕਹਿਣਗੇ ਇਸ ਗੱਲ 'ਚ ਕੋਈ ਸਿਆਸਤ ਨਹੀਂ ਗੁਰੂ ਦੇ ਨਾਂ ਤੇ ਜਦੋਂ ਇੱਕ ਪੰਜਾਬੀ ਬੈਠਾ ਹੋਵੇ ਕੋਈ ਕਮੀ ਰਹਿਣ ਨਹੀਂ ਦਿੰਦੇ ਮੈਂ ਉਹਨਾਂ ਨਾਲ ਆਪ ਗੱਲ ਵੀ ਕਰੂੰ ਉਦੋਂ ਪਹਿਲਾਂ ਵੀ ਮੈਂ ਐਸਜੀਪੀਸੀ ਵਾਲੇ ਹਰਿਆਣਾ ਗੁਰਦੁਆਰਾ ਕਮਨ ਢੀਂਡਾ ਸਾਹਿਬ ਦਿੱਲੀ ਵਾਲੇ ਸਾਡੇ ਜਿਹੜੇ ਖਾਲਸਾ ਚੀਫ ਦਬਾਨ ਵਾਲੇ ਸਾਰੇ ਮੈਂ ਇੱਕ ਵਾਰ ਬੁਲਾ ਕੇ ਗੱਲ ਕਰ ਚੁੱਕਿਆ ਹਾਂ ਉਹ ਸਾਰਾ ਤਿਆਰ ਹੋ ਰਿਹਾ ਹੈ ਖਖਾ ਵੀ ਕਿਸ ਤਰੀਕੇ ਨਾਲ ਗੁਰੂ ਮਹਾਰਾਜ ਦੇ ਉਹ ਪਵਿੱਤਰ ਦਿਨਾਂ 'ਚ ਕਿੰਨੇ ਦਿਨ ਸਪੈਸ਼ਲ ਟ੍ਰੇਨਾਂ ਚਲਣੀਆਂ ਚਾਹੀਦੀਆਂ ਕਿੱਥੋਂ ਕਿੰਨੀਆਂ ਚਲਣੀਆਂ ਚਾਹੀਦੀਆਂ ਸਟੇਲਵੇ ਸਟੇਸ਼ਨਸ ਤੇ ਕੀ ਗੁਰੂਆਂ ਦੇ ਬਾਰੇ ਉਹਨਾਂ ਦੀ ਬਾਣੀ ਉਹਨਾਂ ਦੇ ਤੁਕ ਕਿਹੜੀਆਂ ਚੰਗੀਆਂ ਉੱਥੇ ਚੱਲ ਸਕਣ ਮਨੁੱਖਤਾ ਤੇ ਮਾਨਵਤਾ ਤੇ ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ ਉਹ ਅਸੀਂ ਹਾਈਲਾਈਟ ਕਰ ਸਕੀਏ ਇਹ ਸਾਰੀਆਂ ਗੱਲਾਂ ਜਿਹੜੀਆਂ ਇਹ ਆਪਾਂ ਨੂੰ ਸਟੇਸ਼ਨਸ ਤੇ ਅਸੀਂ ਉਹ ਬਣਾ ਰਹੇ ਹਾਂ ਮੈਕਮੇ ਨੂੰ ਕਿਹਾ ਗਿਆ ਏ ਪਰ ਜਿਹੜੀ ਉਹਨਾਂ ਨੇ ਸੁਝਾਅ ਦਿੱਤਾ ਏ ਹੋਰ ਵੀ ਉਹਨੂੰ ਕਿਸ ਤਰੀਕੇ ਨਾਲ ਚੰਗੀ ਤਰ੍ਹਾਂ ਹੋ ਸਕਦਾ ਏ ਉਹਨੂੰ ਕੀਤਾ ਜਾਊਗਾ ਇਹ ਕੇਸ ਸਪੈਸ਼ਲ ਵੀਨੋਮ ਲੈ ਕੇ ਤਿਆਰੀ ਚੱਲ ਰਹੀ ਹੈ ਤੇ ਚੱਲਣਗੀ 100% ਆਪਰਾ ਬੂਲ ਦੇ ਵਿੱਚ ਰੇਲਵੇ ਹੋਰ ਦਿੱਸਾ ਉਹ ਬੈਠੇ ਨਾਲ ਬਣਾਇਆ ਗਿਆ ਤੁਹਾਡੇ ਰੇਲਵੇ ਡਿਪਾਰਟਮੈਂਟ ਦਾ ਸੀ ਤੁਸੀਂ ਨਹੀਂ ਆਉਂਦੇ ਚ ਨਹੀਂ ਗੱਲ ਹੀ ਆ ਉਹ ਗੱਲ ਕਿਤੇ ਚੱਲ ਪਈ ਉੱਥੇ ਤੇ ਮੁੱਖ ਮੰਤਰੀ ਸਾਹਿਬ ਤੁਹਾਨੂੰ ਪਤਾ ਹੀ ਆ ਉਹ ਨਾਲੇ ਪਤਾ ਕੀ ਆ ਉਹ ਜਿਹੜਾ ਪੋਲਾ ਨਾ ਉਹ ਕਾਂਗਰਸ ਦੀ ਸਰਕਾਰ ਵੇਲੇ ਉਸ ਵੇਲੇ ਦਾ ਉਸ ਵੇਲੇ ਸਰਕਾਰ ਨੇ ਪਾਸ ਕਰਾਇਆ ਹੋਇਆ ਸੀ ਸਾਨੂੰ ਆਦਤ ਨਹੀਂ ਕਿਸੇ ਦਾ ਸ਼ਿਕਾਰ ਕੀਤਾ ਹੋਇਆ धन्यवाद तीन बजे विजय कॉन्फ्रेंस ਮਿਡਵਿਕੇ ਪ੍ਰੈਸ ਕਾਨਫਰੰਸ ਹੈ ਦੁਆਰਾ ਆਜੋ ਸਾਰਿਆਂ ਨੂੰ ਬੇਨਤੀ ਹੈ ਦੇਨਾਂ ਕਿਉਂ ਕੁਝ ਮਿਸ ਹੋ ਗਿਆ ਦੇਰ ਨਾਲ ਕਿਉਂ 3 ਵਜੇ ਕੁਝ ਮਿਸ ਹੋ ਗਿਆ ਕੈਮਰੇ ਨੇ ਮਿਲਿਆ ਚੁੰਝੂ ਕਰਨਾ ਲੈ ਜਿਹੜਾ